ਨਸ਼ਾ ਤਸਕਰਾਂ ਦੀ ਭਾਲ ਕਰਨ ਗਈ ਪੁਲਿਸ ਦੇ ਨਾਲ ਮਾੜੀ ਹੋਈ ਹੈ। ਪੁਲਿਸ ਮੁਲਾਜ਼ਮਾਂ ਦੇ ਉੱਤੇ ਹਮਲਾ ਹੋ ਜਾਂਦਾ ਹੈ, ਪੁਲਿਸ ਨਾਲ ਕੁੱਟਮਾਰ ਹੁੰਦੀ ਹੈ। ਨਸ਼ਾ ਤਸਕਰਾਂ ਨੂੰ ਕਾਬੂ ਕਰਨ ਕਿੱਥੇ ਜਾਂਦੀ ਹੈ ਪੁਲਿਸ ਪਾਰਟੀ? ਦਰਅਸਲ ਕਈ ਥਾਵਾਂ ਦੇ ਉੱਤੇ ਜਦੋਂ ਲੜਾਈ ਝਗੜੇ ਹੁੰਦੇ ਨੇ, ਉਦੋਂ ਵੀ ਪੁਲਿਸ ਦੇ ਨਾਲ ਕਈ ਵਾਰਾਂ ਮਾੜੀ ਹੁੰਦੀ ਹੈ। ਇੱਥੋਂ ਤੱਕ ਕਿ ਤਰਨਤਾਰਨ ਦੀ ਇੱਕ ਵੱਡੀ ਘਟਨਾ ਵਾਪਰੀ, ਲੜਾਈ ਝਗੜੇ ਦੀ ਘਟਨਾ ਸੀ ਔਰ ਸਰਪੰਚ ਸਣੇ ਹੋਰ ਕਿੰਨੇ ਹੀ ਨਾਮਜ਼ਦ ਕਰ ਲਏ ਗਏ, ਜਿਸ ਵਿੱਚ ਸਬ ਇੰਸਪੈਕਟਰ ਦਾ ਕਤਲ ਤੱਕ ਹੋ ਜਾਂਦਾ ਹੈ। ਪਰ ਹੁਣ ਨਸ਼ਾ ਤਸਕਰਾਂ ਨੂੰ ਜਦੋਂ ਕਾਬੂ ਕਰਨ ਜਾਂਦੀ ਹੈ ਪੁਲਿਸ, ਹਾਲਾਂਕਿ ਕਈ ਪੰਜਾਬ ਦੇ ਐਸੇ ਪਿੰਡ ਨੇ ਜਿੱਥੇ ਦੇਸੀ ਲਾਹਣ ਵੀ ਕੱਢੀ ਜਾਂਦੀ ਹੈ, ਤਾਂ ਉੱਥੇ ਵੀ ਪੁਲਿਸ ਨੂੰ ਇੱਕ ਜਾਂ ਦੋ ਗੱਡੀਆਂ ਨਾਲ ਨਹੀਂ, ਹਾਲਾਂਕਿ ਗੱਡੀਆਂ ਦੀਆਂ ਡਾਰਾਂ ਲਿਜਾਣੀਆਂ ਪੈਂਦੀਆਂ ਨੇ, ਉੱਥੇ ਫਿਰ ਜਾ ਕੇ ਛਾਪੇਮਾਰੀ ਕਰਨੀ ਪੈਂਦੀ ਹੈ, ਨਹੀਂ ਤਾਂ ਪੁਲਿਸ ਮੁਲਾਜ਼ਮ ਘੇਰੇ ਜਾਂਦੇ ਨੇ ਉਹਨਾਂ ਲੋਕਾਂ ਦੇ ਵਿੱਚ, ਉਹਨਾਂ ਮੁਲਜ਼ਮਾਂ ਦੇ ਵਿੱਚ ਜਿਹੜੇ ਗੈਰ ਕਾਨੂੰਨੀ ਧੰਦਾ ਕਰਦੇ ਨੇ। ਤਾਂ ਹੁਣ ਗਿੱਦੜਬਾਹੇ ਦਾ ਮਾਮਲਾ ਹੈ, ਜਿੱਥੇ ਦੀ ਪੁਲਿਸ ਦੀ ਸਪੈਸ਼ਲ ਟਾਸਕ ਸਟਾਫ ਦੇ ਦੋ ਮੁਲਜ਼ਮ ਮੁਲਾਜ਼ਮਾਂ ਦੇ ਨਾਲ ਕੁੱਟਮਾਰ ਕਰਨ ਤੇ ਡਿਊਟੀ ਵਿੱਚ ਵਿਘਨ ਪਾਉਣ ਦੇ ਦੋਸ਼ ਹੇਠ ਦੋ ਔਰਤਾਂ ਸਮੇਤ ਚਾਰ ਵਿਅਕਤੀਆਂ ਖਿਲਾਫ ਕੇਸ ਵੀ ਦਰਜ ਕਰ ਲਿਆ ਗਿਆ। ਸਪੈਸ਼ਲ ਸਟਾਫ ਦੇ ਏਐਸਆਈ ਰਾਜ ਬਹਾਦਰ ਸਿੰਘ ਨੇ ਦੱਸਿਆ ਕਿ ਉਹ ਜਸਪ੍ਰੀਤ ਸਿੰਘ ਨਾਲ ਪੁਲਿਸ ਵੱਲੋਂ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਖੂਫੀਆ ਜਾਣਕਾਰੀ ਦੇ ਆਧਾਰ ਤੇ ਨਸ਼ਾ ਤਸਕਰਾਂ ਦੀ ਭਾਲ ਕਰ ਰਹੇ ਸੀ। ਜਦੋਂ ਭਾਰੂ ਚੌਂਕ ਝੁੱਗੀਆਂ ਜਾ ਰਹੇ ਸਨ ਤਾਂ ਸੂਰਜ ਪ੍ਰਤਾਪ ਸਿੰਘ, ਕਰਮਜੀਤ ਕੌਰ, ਅਰਸ਼ਦੀਪ ਸਿੰਘ ਤੇ ਕਮਲਪ੍ਰੀਤ ਕੌਰ ਵਾਸੀ ਭਾਰੂ ਚੌਂਕ ਝੁੱਗੀਆਂ ਨੇ ਨਸ਼ਿਆਂ ਖਿਲਾਫ ਕਾਰਵਾਈ ਤੋਂ ਔਖੇ ਹੋ ਕੇ ਉਹਨਾਂ ਦਾ ਰਸਤਾ ਰੋਕ ਲਿਆ ਤੇ ਸਾਰਿਆਂ ਨੇ ਰਾਜ ਬਹਾਦਰ ਸਿੰਘ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਤੇ ਡਾਂਗਾਂ ਨਾਲ ਵਾਰ ਕਰ ਦਿੱਤਾ, ਜਿਸ ਨਾਲ ਉਹ ਜ਼ਮੀਨ ਦੇ ਉੱਤੇ ਡਿੱਗ ਪੈਂਦਾ ਤੇ ਜਦ ਜਸਪ੍ਰੀਤ ਸਿੰਘ ਨੇ ਉਸ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ ਤਾਂ ਕਮਲਪ੍ਰੀਤ ਕੌਰ ਨੇ ਉਸ ਤੇ ਵੀ ਹਮਲਾ ਕਰ ਦਿੱਤਾ। ਪੁਲਿਸ ਮੁਲਾਜ਼ਮਾਂ ਵੱਲੋਂ ਰੌਲਾ ਪਾਉਣ ਤੇ ਲੋਕਾਂ ਦਾ ਇਕੱਠ ਹੋ ਜਾਂਦਾ ਹੈ ਤੇ ਮੌਕੇ ਤੇ ਇਕੱਠੇ ਹੋਏ ਲੋਕ ਹੀ ਉਹਨਾਂ ਪੁਲਿਸ ਮੁਲਾਜ਼ਮਾਂ ਦੀ ਜਾਨ ਬਚਾਉਂਦੇ ਨੇ, ਜਿਸ ਤੋਂ ਬਾਅਦ ਹਮਲਾਵਰ ਉੱਥੋਂ ਮੌਕੇ ਤੇ ਫਰਾਰ ਹੋ ਗਏ। ਡੀਐਸਪੀ ਅਵਤਾਰ ਸਿੰਘ ਰਾਜਪਾਲ ਨੇ ਕਿਹਾ ਕਿ ਸੂਰਜ ਪ੍ਰਤਾਪ ਸਿੰਘ, ਕਰਮਜੀਤ ਕੌਰ, ਅਰਸ਼ਦੀਪ ਸਿੰਘ ਤੇ ਕਮਲਪ੍ਰੀਤ ਕੌਰ ਵਿਰੁੱਧ ਮਾਮਲਾ ਦਰਜ ਕਰ ਲਿਆ ਗਿਆ ਤੇ ਜਲਦੀ ਹੀ ਉਹਨਾਂ ਨੂੰ ਕਾਬੂ ਕਰ ਲਿਆ ਜਾਏਗਾ। ਇਸ ਮੌਕੇ ਪੁਲਿਸ ਨੇ ਟੀਮਾਂ ਦਾ ਗਠਨ ਕਰ ਦਿੱਤਾ ਹੈ ਤਾਂ ਕਿ ਮੁਲਜ਼ਮਾਂ ਨੂੰ ਛੇਤੀ ਤੋਂ ਛੇਤੀ ਗ੍ਰਿਫਤਾਰ ਕੀਤਾ ਜਾ ਸਕੇ। ਚਾਰ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਤੇ ਹਾਲੇ ਇੱਕ ਵੀ ਮੁਲਜ਼ਮ ਆ ਜਿਹੜਾ ਉਹ ਕਾਬੂ ਨਹੀਂ ਆਇਆ, ਪਰ ਡੀਐਸਪੀ ਦਾ ਦਾਅਵਾ ਹੈ ਕਿ ਜਲਦੀ ਹੀ ਅਸੀਂ ਉਹਨਾਂ ਦੀ ਗ੍ਰਿਫਤਾਰੀ ਵੀ ਕਰਾਂਗੇ। ਹੁਣ ਇਸ ਤਰ੍ਹਾਂ ਨਸ਼ਾ ਤਸਕਰੀ ਦੀ ਇੱਕ ਤਾਂ ਇਹ ਗਿੱਦੜਬਾਹਾ ਦੀ ਉਦਾਹਰਨ ਹੈ, ਪਰ ਇਸ ਤਰ੍ਹਾਂ ਹੋਰ ਕਈ ਮਾਮਲੇ ਸਾਹਮਣੇ ਆਏ ਨੇ ਪਿਛਲੇ ਦਿਨਾਂ ਦੇ ਵਿੱਚ ਰਿਕਾਰਡ ਕੀਤੇ ਗਏ, ਜਦੋਂ ਪੁਲਿਸ ਦੇ ਵੱਲੋਂ ਵਧੀਕੀਆਂ ਵੀ ਕੀਤੀਆਂ ਜਾਂਦੀਆਂ ਨੇ, ਕਿਉਂਕਿ ਪੁਲਿਸ ਦੀ ਇੱਕ ਆਲੋਚਨਾ ਵੱਡੀ ਹੁੰਦੀ ਹੈ ਝੂਠੇ ਪੁਲਿਸ ਮੁਕਾਬਲਿਆਂ ਕਰਕੇ, ਪਰ ਉਦੋਂ ਤਾਂ ਸਵਾਲ ਖੜਾ ਹੁੰਦਾ ਹੀ ਹੁੰਦਾ ਹੈ। ਕਈ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਸੰਗਠਨ ਵੀ ਜਿਹੜੇ ਸਰਗਰਮ ਹੋਏ ਨੇ ਔਰ ਨਵੀਂ ਵੀ ਹੋਂਦ ਆਉਣੀ ਸ਼ੁਰੂ ਹੋ ਜਾਣੀ ਹੈ, ਕਿਉਂਕਿ ਇੱਕ ਬੀਤੇ ਦਿਨ ਕੇਂਦਰੀ ਸਿੰਘ ਸਭਾ ਚੰਡੀਗੜ੍ਹ ਦੇ ਵਿੱਚ ਵੀ ਮੀਟਿੰਗ ਹੋਈ, ਜਿੱਥੇ ਪੁਲਿਸ ਦੀਆਂ ਵਧੀਕੀਆਂ ਦੇ ਖਿਲਾਫ ਲਾਮਬੰਦੀ ਕਰਨ ਦੇ ਲਈ ਇੱਕ ਸੰਗਠਨ ਹੋਂਦ ਵਿੱਚ ਆਵੇ, ਉਸ ਦੀ ਰੂਪਰੇਖਾ ਤਿਆਰ ਕਰਨ ਲਈ ਪਹਿਲ ਕੀਤੀ ਗਈ, ਬੈਠਕ ਕੀਤੀ ਗਈ। ਪਰ ਦੂਜੇ ਪਾਸੇ ਜਿੱਥੇ ਪੁਲਿਸ ਮੁਲਾਜ਼ਮ ਸ਼ਿਕਾਰ ਹੋ ਜਾਂਦੇ ਨੇ ਮਾੜੇ ਅਨਸਰਾਂ ਦਾ, ਉਹਨਾਂ ਦੀ ਸੇਫਟੀ ਦੇ ਲਈ ਜਾਂ ਉਹਨਾਂ ਦੀ ਸੁਰੱਖਿਆ ਦੇ ਲਈ ਕੀ ਜਿਹੜਾ ਆ ਵਰਤਿਆ ਜਾਵੇਗਾ, ਹੀਲਾ ਕੀਤਾ ਜਾਵੇਗਾ ਜਾਂ ਉਸ ਦਾ ਕੀ ਬਦਲ ਕੱਢਿਆ ਜਾਂਦਾ ਹੈ। ਹਾਲਾਂਕਿ ਪੁਲਿਸ ਦੇ ਕੋਲ ਅਜਿਹੇ ਬਹੁਤ ਸਾਰੇ ਕਾਨੂੰਨੀ ਹਥਿਆਰ ਨੇ, ਕਾਨੂੰਨ ਦੇ ਆਧਾਰ ਦੇ ਉੱਤੇ ਪੁਲਿਸ ਦੀ ਵਰਦੀ ਨੂੰ ਵੀ ਕੋਈ ਹੱਥ ਲਾ ਦਿੰਦਾ ਹੈ ਗਲਤ ਢੰਗ ਦੇ ਨਾਲ ਤੇ ਉਸ ਦੇ ਉੱਤੇ ਵੀ ਪਰਚਾ ਦਰਜ ਹੋ ਜਾਂਦਾ ਡਿਊਟੀ 'ਚ ਵਿਘਨ ਪਾਉਣ ਦਾ। ਪੁਲਿਸ ਤਾਂ ਹੁਣ ਤੱਕ ਆਪਣਾ ਬਚਾਅ ਕਰਨ ਦੇ ਲਈ ਸਿਰਫ ਤੇ ਸਿਰਫ ਕਾਨੂੰਨੀ ਧਾਰਾਵਾਂ ਦਾ ਸਹਾਰਾ ਲੈਂਦੀ ਹੈ, ਪਰ ਮੌਕੇ ਉੱਤੇ ਜੇਕਰ ਪੁਲਿਸ ਮੁਲਾਜ਼ਮ ਦੀ ਜਾਨ ਬਚਦੀ ਵੀ ਹੈ ਤੇ ਉਹ ਸਥਾਨਕ ਲੋਕ ਹੀ ਬਚਾਉਂਦੇ ਨੇ। ਪਰ ਜਦੋਂ ਪੁਲਿਸ ਦੇ ਉੱਤੇ ਕਿਸੇ ਹੋਰ ਤਰ੍ਹਾਂ ਦੀ ਦੂਸ਼ਣਬਾਜ਼ੀ ਹੁੰਦੀ ਹੈ ਜਾਂ ਉਹਨਾਂ ਉੱਤੇ ਸਵਾਲ ਉੱਠਦੇ ਨੇ ਤਾਂ ਲੋਕ ਉਹਨਾਂ ਦੀ ਆਲੋਚਨਾ ਵੀ ਕਰਦੇ ਨੇ। ਇਸ ਤਰ੍ਹਾਂ ਦੋਵੇਂ ਤਰ੍ਹਾਂ ਦੇ ਵਰਤਾਰੇ ਚੱਲਦੇ ਰਹਿੰਦੇ ਆ। ਪਰ ਗਿੱਦੜਬਾਹਾ ਦੀ ਇਹ ਘਟਨਾ ਤੇ ਬੀਤੇ ਦਿਨ ਹੋਈ ਤਰਨਤਾਰਨ ਦੀ ਘਟਨਾ, ਇਹ ਦੋਵੇਂ ਘਟਨਾਵਾਂ ਹਾਲਾਂਕਿ ਵੱਖੋ ਵੱਖਰੀਆਂ ਨੇ। ਇੱਕ ਲੜਾਈ ਝਗੜੇ ਵਾਲੀ ਸੀ ਜਿਸ ਦੇ ਵਿੱਚ ਇੱਕ ਸਬ ਇੰਸਪੈਕਟਰ ਦਾ ਕਤਲ ਹੋਇਆ ਤੇ ਇਹ ਸੀ ਨਸ਼ਾ ਤਸਕਰੀ ਦੀ ਮਿਲੀ ਸੂਹ ਦੇ ਬਾਰੇ ਇੱਕ ਏਐਸਆਈ ਤੇ ਇੱਕ ਹੋਰ ਪੁਲਿਸ ਮੁਲਾਜ਼ਮ ਦੇ ਉੱਤੇ ਹਮਲਾ ਹੋ ਜਾਂਦਾ ਹੈ ਔਰ ਜਿਸ ਵਿੱਚ ਦੋ ਬੀਬੀਆਂ ਦਾ ਨਾਮ ਵੀ ਸ਼ਾਮਲ ਹੈ। ਔਰ ਬੀਤੇ ਦਿਨ ਪੁਲਿਸ ਅੰਕੜੇ ਵੀ ਜਾਰੀ ਕਰਦੀ ਹੈ ਕਿ ਨਸ਼ਾ ਤਸਕਰੀ ਦੇ ਵਿੱਚ ਹੁਣ ਇਕੱਲੇ ਮੇਲ ਹੀ ਨਹੀਂ, ਬੰਦੇ ਹੀ ਨਹੀਂ, ਇੱਥੋਂ ਤੱਕ ਕਿ ਬੀਬੀਆਂ ਔਰਤਾਂ ਵੀ ਪੂਰੀ ਪੂਰੀ ਤਰ੍ਹਾਂ ਸਰਗਰਮ ਹੋ ਚੁੱਕੀਆਂ ਨੇ। ਚਾਰ ਸੌ ਸੱਤ ਬੀਬੀਆਂ ਦੇ ਅੰਕੜੇ ਆ ਜਿਹੜੇ ਜਾਰੀ ਕੀਤੇ ਗਏ, ਜਿਸ ਦੇ ਵਿੱਚ ਕਾਂਸਟੇਬਲ ਅਮਨਦੀਪ ਕੌਰ ਦਾ ਨਾਮ ਵੀ। ਹਾਲਾਂਕਿ ਕਾਂਸਟੇਬਲ ਅਮਨਦੀਪ ਕੌਰ ਆ ਜਿਹੜੀ ਉਸ ਤੋਂ ਨੂੰ ਜੇਲ੍ਹ ਦੇ ਵਿੱਚ ਤਾਂ ਭੇਜਿਆ ਹੋਇਆ, ਪਰ ਉਸ ਦੀ ਤਫਤੀਸ਼ ਦੇ ਵਿੱਚੋਂ ਜਾਂ ਉਸ ਦੀ ਜਾਂਚ ਪੜਤਾਲ ਜਿਹੜੀ ਚੱਲ ਰਹੀ ਹੈ, ਫਾਈਨਲ ਜਦੋਂ ਰਿਪੋਰਟ ਤਿਆਰ ਹੋਣੀ ਹੈ, ਕੀ ਉਹਨਾਂ ਅਫਸਰਾਂ ਦਾ ਜ਼ਿਕਰ ਹੋਵੇਗਾ, ਉਹਨਾਂ ਦਾ ਨਾਮ ਹੋਵੇਗਾ ਜਿਨ੍ਹਾਂ ਦੇ ਸਿਰ ਦੇ ਉੱਤੇ ਕਿਹਾ ਜਾ ਰਿਹਾ ਸੀ ਕਿ ਬੀਬੀ ਨੇ ਜਦੋਂ ਗ੍ਰਿਫਤਾਰੀ ਹੋਈ ਉਦੋਂ ਵੀ ਮੌਕੇ ਉੱਤੇ ਕਿਹਾ ਸੀ ਕਿ ਫਲਾਣੇ ਅਫਸਰ ਦੇ ਨਾਲ ਮੇਰੀ ਗੱਲ ਕਰਾਓ, ਫਿਰ ਦੇਖਿਓ ਤੁਸੀਂ ਗ੍ਰਿਫਤਾਰ ਕਰਨਾ ਤਾਂ ਦੂਰ ਦੀ ਗੱਲ, ਮੈਨੂੰ ਹੱਥ ਵੀ ਨਹੀਂ ਲਾ ਸਕਦੇ। ਤਾਂ ਇਸ ਤਰ੍ਹਾਂ ਦੀਆਂ ਗੱਲਾਂ ਜੇਕਰ ਬੀਬੀ ਨੇ ਕੀਤੀਆਂ, ਕੀ ਉਹ ਫਾਈਨਲ ਰਿਪੋਰਟ ਦੇ ਵਿੱਚ ਉਹ ਸਾਰੇ ਮਗਰਮੱਛ ਵੀ ਕਾਬੂ ਆਉਣਗੇ? ਔਰ ਦੂਜੇ ਪਾਸੇ ਜਿਹੜੀ ਇਹ ਗਿੱਦੜਬਾਹਾ ਦੀ ਤਾਜ਼ਾ ਉਦਾਹਰਨ ਹੈ, ਨਸ਼ਾ ਤਸਕਰਾਂ ਨੂੰ ਕਾਬੂ ਕਰਨ ਜਾਂਦੇ ਨੇ ਜਾਂ ਉਹਨਾਂ ਦੀ ਤਲਾਸ਼ੀ ਲੈਣ ਦੇ ਲਈ ਜਾਂਦੇ ਨੇ, ਭਾਲ ਕਰਨ ਜਾਂਦੇ ਨੇ ਤੇ ਉਦੋਂ ਮੌਕੇ ਦੇ ਉੱਤੇ ਉਹਨਾਂ ਉੱਤੇ ਹੀ ਹਮਲਾ ਹੋ ਜਾਂਦਾ ਹੈ। ਤੇ ਇਸ ਦੇ ਲਈ ਹੁਣ ਪਰਚਾ ਤਾਂ ਦਰਜ ਹੋ ਗਿਆ। ਦੇਖਦੇ ਹਾਂ ਉਹ ਨਸ਼ਾ ਤਸਕਰਾਂ ਦੇ ਬਾਰੇ ਜਿਨ੍ਹਾਂ ਦੀ ਜਾਣਕਾਰੀ ਪੁਲਿਸ ਨੇ ਐਫ ਆਈ ਆਰ ਵਿੱਚ ਦਿੱਤੀ ਹੈ, ਐਫ ਆਈ ਆਰ ਵਿੱਚ ਨਾਮਜ਼ਦ ਕੀਤਾ ਜਿਨ੍ਹਾਂ ਚਾਰਾਂ ਨੂੰ, ਉਹਨਾਂ ਨੂੰ ਕਦੋਂ ਕਾਬੂ ਕੀਤਾ ਜਾਂਦਾ ਹੈ। ਇਹ ਲਗਾਤਾਰ ਸਿਲਸਿਲਾ ਜਾਰੀ ਹੈ। ਹਾਲਾਂਕਿ ਸਰਕਾਰ ਦਾ ਦਾਅਵਾ ਹੈ ਕਿ ਅਸੀਂ ਲਗਾਤਾਰ ਨਸ਼ਾ ਤਸਕਰਾਂ ਨੂੰ ਲੋਕਾਂ ਵੱਲੋਂ ਮਿਲੀ ਜਾਣਕਾਰੀ, ਗੁਪਤ ਜਾਣਕਾਰੀ ਦੇ ਆਧਾਰ ਦੇ ਉੱਤੇ ਔਰ ਕੁਝ ਪੁਲਿਸ ਨੂੰ ਸਿੱਧੇ ਤੌਰ ਦੇ ਉੱਤੇ ਆਈ ਇਨਪੁਟ ਦੇ ਆਧਾਰ ਦੇ ਉੱਤੇ ਲਗਾਤਾਰ ਨਸ਼ਾ ਤਸਕਰਾਂ ਨੂੰ ਅਸੀਂ ਕਾਬੂ ਕਰ ਰਹੇ ਹਾਂ। ਪਰ ਕੁਝ ਘਟਨਾਵਾਂ ਵਿਚਕਾਰ ਦੀ ਇਸ ਤਰ੍ਹਾਂ ਦੀਆਂ ਵੀ ਵਾਪਰ ਜਾਂਦੀਆਂ ਨੇ ਜਿਸ ਦੇ ਨਾਲ ਪੁਲਿਸ ਦੇ ਮੁਲਾਜ਼ਮ ਹੈ ਜਿਹੜੇ ਫਿਰ ਇੱਕ ਜਾਂ ਦੋ ਕਿਸੇ ਵੀ ਨਸ਼ਾ ਤਸਕਰਾਂ ਦੇ ਘਰਾਂ ਤੱਕ ਜਾਂ ਉਹਨਾਂ ਦੇ ਟਿਕਾਣਿਆਂ ਤੱਕ ਰੇਡ ਮਾਰਨ ਦੀ ਫਿਰ ਕਈ ਥਾਵਾਂ ਦੇ ਉੱਤੇ ਹਿੰਮਤ ਵੀ ਨਹੀਂ ਕਰਦੇ, ਕੰਨੀ ਕਤਰਾਉਂਦੇ ਨੇ। ਪਰ ਵੱਡੇ ਅਫਸਰਾਂ ਦਾ ਹੁਕਮ ਹੇਠਲੇ ਪੁਲਿਸ ਮੁਲਾਜ਼ਮਾਂ ਨੂੰ ਤਾਂ ਮੰਨਣਾ ਹੀ ਪੈਂਦਾ, ਇਸੇ ਕਰਕੇ ਇਸ ਤਰ੍ਹਾਂ ਦੀਆਂ ਘਟਨਾਵਾਂ ਵੀ ਵਾਪਰ ਜਾਂਦੀਆਂ ਨੇ। ਪਰ ਡੀਐਸਪੀ ਨੇ ਦਾਅਵਾ ਕੀਤਾ ਕਿ ਜਲਦੀ ਹੀ ਜਿਨ੍ਹਾਂ ਨੇ ਹਮਲਾ ਕੀਤਾ ਉਹਨਾਂ ਹਮਲਾਵਰਾਂ ਨੂੰ ਕਾਬੂ ਵੀ ਕਰਾਂਗੇ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਹੀ ਕੋਈ ਨਵੀਂ ਜਾਣਕਾਰੀ ਆਉਂਦੀ ਹੈ ਉਹ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।